ਸਤਿ ਸ਼੍ਰੀ ਅਕਾਲ ਜੀ, can TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਦੇਸ਼ ਦੁਨੀਆ ਦੇ ਵਿੱਚ ਕੀ ਹੋਈਆਂ ਅਹਿਮ ਖਬਰਾਂ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ-ਖਾਸ ਸੁਰਖੀਆਂ ਤੇ। ਕਿਸਾਨਾਂ ਦੀ ਮਹਾਪੰਚਾਇਤ ਅੱਜ, ਜਗਜੀਤ ਡੱਲੇਵਾਲ ਕਰਨਗੇ ਸੰਬੋਧਨ। ਵੱਡੀ ਸਟੇਜ ਹੋ ਰਹੀ ਤਿਆਰ, ਪਰ ਅਜਿਹੇ ਦੇ ਵਿੱਚ ਸਭ ਤੋਂ ਖਾਸ ਗੱਲ ਕੀ ਪਵੇਗੀ ਸਰਕਾਰ ਨੂੰ ਬਿਪਤਾ, ਹਰ ਪਾਸੇ ਨਜ਼ਰਾਂ। ਪੰਜਾਬ ਚੰਡੀਗੜ੍ਹ ਦੇ ਵਿੱਚ ਛਾਈ ਧੁੰਦ ਦੀ ਚਾਦਰ, ਮੀਂਹ ਦੇ ਬਣੇ ਆਸਾਰ। ਅੰਮ੍ਰਿਤਸਰ ਸਣੇ ਦੇਸ਼ ਦੇ ਇਹਨਾਂ ਹਵਾਈ ਅੱਡਿਆਂ ਤੇ ਜ਼ੀਰੋ ਵਿਜ਼ੀਬਿਲਟੀ। ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਖਾਸ ਅਪੀਲ। ਜਾਰਜੀਆ ਹਾਦਸੇ ਦੇ ਵਿੱਚ ਮਾਰੇ ਗਏ ਸੰਦੀਪ ਦੇ ਪਰਿਵਾਰ ਨੂੰ ਮਿਲਣ ਪਹੁੰਚੇ ਡਾਕਟਰ ਓਬਰਾਏ, ਬੱਚੀ ਦੀ ਪੜ੍ਹਾਈ ਦਾ ਖਰਚਾ, ਪਰਿਵਾਰ ਨੂੰ ਲਗਾਈ ਮਹੀਨਾ ਬੱਧੀ ਪੈਨਸ਼ਨ। ਚਾਈਨਾ ਡੋਰ ਦੇ ਗੱਟੂ ਵੇਚਣ ਦੇ ਮਾਮਲੇ 'ਚ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ, ਦੁਕਾਨਦਾਰ ਪੁਲਿਸ ਵਾਲਿਆਂ ਦੇ ਸਾਹਮਣੇ ਬੋਲਿਆ, ਪੁਲਿਸ ਨੂੰ ਪਾਈ ਝਾੜ, ਕਹਿੰਦੇ ਕਰੋ ਬਿਆਨ ਜਾਰੀ, ਜੇਕਰ ਨਹੀਂ ਵੇਚਦਾ ਕਿਤੇ ਚਾਈਨਾ ਡੋਰ ਦੇ ਗੱਟੇ। ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਹਥਿਆਰਾਂ ਅਤੇ ਹੈਰੋਇਨ ਦੀ ਸਮਗਲਿੰਗ ਕਰਨ ਵਾਲੇ ਦੋ ਔਰਤਾਂ ਸਮੇਤ ਬਾਰਾਂ ਲੋਕਾਂ ਨੂੰ ਕੀਤਾ ਕਾਬੂ, ਪੰਜ ਮੁਲਜ਼ਮਾਂ ਨੂੰ ਜੰਮੂ ਕਸ਼ਮੀਰ ਪੁਲਿਸ ਦੀ ਮਦਦ ਨਾਲ ਫੜਿਆ। ਤੇ ਹੁਣ ਕਰਦੇ ਹਾਂ ਖਬਰਾਂ ਦਾ ਵਿਸਤਾਰ। ਸਭ ਤੋਂ ਪਹਿਲਾਂ ਅੱਜ ਦੀ ਸਭ ਤੋਂ ਵੱਡੀ ਖਬਰ, ਜ਼ਿਕਰ ਖਾਸ ਹੈ ਕਿ ਅੱਜ ਖਨੌਰੀ ਬਾਰਡਰ ਤੇ ਅਤੇ ਹਰਿਆਣਾ ਦੇ ਵਿੱਚ ਦੋ ਮਹਾ ਪੰਚਾਇਤਾਂ ਹੋਣ ਜਾ ਰਹੀਆਂ ਨੇ। ਇੱਕ ਪਾਸੇ ਧੁੰਦ ਪਾਸ ਕਰਕੇ ਹਰ ਪਾਸੇ ਰੌਲਾ ਹੈ ਤੇ ਦੂਸਰੇ ਪਾਸੇ ਇਸ ਮਹਾ ਪੰਚਾਇਤ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਖੁਦ ਮੇਨ ਸਟੇਜ ਤੇ ਆ ਕੇ ਲੋਕਾਂ ਨੂੰ ਸੰਬੋਧਨ ਕਰਨਗੇ ਤੇ ਅਜਿਹੇ ਦੇ ਵਿੱਚ ਇਹਨਾਂ ਮਹਾ ਪੰਚਾਇਤ ਨੂੰ ਲੈ ਕੇ ਕੀ ਸਰਕਾਰ ਨੂੰ ਬਿਪਤਾ ਪਵੇਗੀ, ਇੱਕ ਖਾਸ ਰਿਪੋਰਟ। ਜ਼ਿਕਰੇ ਖਾਸ ਹੈ ਕਿ ਹਰਿਆਣਾ ਪੰਜਾਬ ਦੀ ਸਰਹੱਦ ਖਨੌਰੀ ਵਿਖੇ ਅੰਦੋਲਨਕਾਰੀ ਕਿਸਾਨ ਦੀ ਮਹਾਪੰਚਾਇਤ ਹੈ, ਜਿੱਥੇ ਕਿ ਕਿਸਾਨ ਆਗੂ ਜਗਜੀਤ ਡੱਲੇਵਾਲ ਚਾਲੀ ਦਿਨਾਂ ਦੇ ਮਰਨ ਵਰਤ ਤੇ ਬੈਠੇ ਹੈ। ਉਹਨਾਂ ਦੇਸ਼ ਭਰ ਦੇ ਕਿਸਾਨਾਂ ਦੇ ਦਰਸ਼ਨ ਕਰਨ ਦੇ ਲਈ ਖਨੌਰੀ ਸਰਹੱਦ ਤੇ ਪੁੱਜਣ ਦੀ ਅਪੀਲ ਕੀਤੀ ਹੈ। ਡੱਲੇਵਾਲ ਵੀ ਸਟੇਜ ਤੇ ਆ ਕੇ ਕਿਸਾਨਾਂ ਨੂੰ ਸੰਬੋਧਨ ਕਰਨਗੇ। ਕਿਸਾਨਾਂ ਦੀ ਮਹਾਪੰਚਾਇਤ ਦੇ ਮੱਦੇਨਜ਼ਰ ਹਰਿਆਣਾ ਪੁਲਿਸ ਨੇ ਜੀਂਦ 'ਚ ਹਾਈ ਅਲਰਟ ਕੀਤਾ ਹੈ। ਬੀਐਨਐਸ ਦੀ ਧਾਰਾ ਇੱਕ ਸੌ ਤਰੇਹਠ ਜ਼ਿਲ੍ਹੇ ਵਿੱਚ ਲਾਗੂ ਕੀਤੀ ਗਈ ਹੈ। ਹਰਿਆਣਾ ਪੰਜਾਬ ਸਰਹੱਦ ਤੇ ਪੁਲਿਸ ਅਤੇ ਅਰਧ ਸੈਨਿਕ ਬਲਾਂ ਦੀਆਂ ਇੱਕੀ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਨੇ। ਕਿਸੇ ਵੀ ਤਰ੍ਹਾਂ ਦੀ ਸਥਿਤੀ ਨਾਲ ਨਜਿੱਠਣ ਦੇ ਲਈ ਇੱਕੀ ਡੀਐਸਪੀਜ਼ ਵੀ ਡਿਊਟੀ ਤੇ ਹੋਣਗੇ। ਅਜਿਹੇ ਦੇ ਵਿੱਚ ਹਰਿਆਣਾ ਪੁਲਿਸ ਨੇ ਨਰਵਾਣਾ ਤੋਂ ਪੰਜਾਬ ਵਾਇਆ ਗੜੀ ਨੂੰ ਜਾਣ ਵਾਲਾ ਰਸਤਾ ਵੀ ਬੰਦ ਕੀਤਾ ਹੋਇਆ ਹੈ। ਇੱਕ ਪਾਸੇ ਖਨੌਰੀ ਵਿਖੇ ਮਹਾਪੰਚਾਇਤ ਹੈ ਤੇ ਦੂਸਰੇ ਪਾਸੇ ਹਰਿਆਣਾ ਦੇ ਵਿੱਚ ਮਹਾਪੰਚਾਇਤ ਨੂੰ ਲੈ ਕੇ ਦੇਖਣ ਵਾਲਾ ਇਹ ਹੋਵੇਗਾ ਕਿ ਸਰਕਾਰਾਂ ਨੂੰ ਕੀ ਕਿਸਾਨ ਬਿਪਤਾ ਪਾਉਣਗੇ। ਜਿਵੇਂ ਹੀ ਨਵੇਂ ਸਾਲ ਦੀ ਆਮਦ ਹੋਈ ਹੈ ਤਾਂ ਨਵੇਂ ਸਾਲ ਦੀ ਆਮਦ ਤੇ ਪੰਜਾਬ ਦੇ ਵਿੱਚ ਧੁੰਦ ਦੀ ਚਾਦਰ ਲਿਪਟ ਗਈ ਹੈ, ਪਰ ਅਜਿਹੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਖਾਸ ਭਵਿੱਖਬਾਣੀ ਕੀਤੀ ਗਈ ਹੈ। ਪਰ ਦੱਸਿਆ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਮੀਂਹ ਪੈਣ ਦੇ ਆਸਾਰ ਬਣਦੇ ਪਏ ਨੇ, ਪਰ ਲੋਕਾਂ ਨੂੰ ਵੀ ਇਹ ਖਾਸ ਅਪੀਲ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ ਕਿ ਜੇਕਰ ਲੋੜ ਪੈਂਦੀ ਹੈ ਤਾਂ ਹੀ ਘਰਾਂ ਤੋਂ ਬਾਹਰ ਨਿਕਲੋ ਅਤੇ ਆਪਣੀਆਂ ਗੱਡੀਆਂ ਵਾਹਨਾਂ ਨੂੰ ਹੌਲੀ ਅਤੇ ਜੋ ਗੱਡੀਆਂ ਦੀਆਂ ਦੋਨੇ ਲਾਈਟਾਂ ਹੁੰਦੀਆਂ ਨੇ, ਇੰਡੀਕੇਟਰਸ ਹੁੰਦੇ ਆ, ਉਸ ਨੂੰ ਚਲਾ ਕੇ ਜਾਓ। ਅਜਿਹੇ ਦੇ ਵਿੱਚ ਤੇ ਸੜਕੀ ਆਵਾਜਾਈ, ਰੇਲ ਆਵਾਜਾਈ ਅਤੇ ਹਵਾਈ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਪਈ ਹੈ। ਅਜਿਹੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਕੀ ਆਸਾਰ ਬਣੇ ਹੋਏ ਨੇ, ਇੱਕ ਵਾਰ ਤੁਸੀਂ ਨਜ਼ਰ ਮਾਰ ਲਵੋ। ਜ਼ਿਕਰੇ ਖਾਸ ਹੈ ਕਿ ਪੰਜਾਬ ਚੰਡੀਗੜ੍ਹ ਦੇ ਵਿੱਚ ਧੁੰਦ ਤੇ ਸੀਤ ਲਹਿਰ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਸ਼ੁੱਕਰਵਾਰ ਸ਼ਾਮ ਤੋਂ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧੁੰਦ ਦਿਖਾਈ ਦਿੱਤੀ, ਜਿਸ ਤੋਂ ਬਾਅਦ ਅੱਧੀ ਰਾਤ ਨੂੰ ਅੰਮ੍ਰਿਤਸਰ, ਪਠਾਨਕੋਟ ਦੇ ਵਿੱਚ ਵਿਜ਼ੀਬਿਲਟੀ ਜ਼ੀਰੋ ਤੱਕ ਪਹੁੰਚ ਗਈ। ਸ਼ੁੱਕਰਵਾਰ ਦੁਪਹਿਰ ਨੂੰ ਕੁਝ ਦੇਰ ਧੁੱਪ ਨਿਕਲਣ ਤੋਂ ਬਾਅਦ ਤਾਪਮਾਨ ਦੇ ਵਿੱਚ ਮਾਮੂਲੀ ਵਾਧਾ ਦੇਖਣ ਨੂੰ ਮਿਲਿਆ। ਮੌਸਮ ਵਿਭਾਗ ਅਨੁਸਾਰ ਸ਼ੁੱਕਰਵਾਰ ਸ਼ਾਮ ਨੂੰ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਤਾਪਮਾਨ ਔਸਤਨ ਦੋ ਦਸ਼ਮਲਵ ਦੋ ਡਿਗਰੀ ਸੈਲਸੀਅਸ ਦੇ ਵਿੱਚ ਵਾਧਾ ਦੇਖਿਆ। ਹਾਲਾਂਕਿ ਇਹ ਸ਼ਾਮ ਨਾਲੋਂ ਮਾਈਨਸ ਇੱਕ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਘੱਟ ਰਿਹਾ। ਸੂਬੇ ਦਾ ਸਭ ਤੋਂ ਘੱਟ ਤਾਪਮਾਨ ਪਠਾਨਕੋਟ ਵਿੱਚ ਉੱਨੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ।
ਦੇਖੋ, ਮੌਸਮ ਤਬਦੀਲੀ ਤਾਂ ਹੈਗੀ, ਅੱਜ ਪਹਿਲੀ ਵਾਰ ਤੇ ਇਹ ਧੁੰਦ ਪੈ ਰਹੀ ਹੈ, ਬਿਲਕੁਲ ਵਿਜ਼ੀਬਿਲਟੀ ਜ਼ੀਰੋ ਹੈ ਤੇ ਇਹੀ ਹੈ ਕਿ ਐਕਸੀਡੈਂਟ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਇਹੀ ਹੈ ਵੀ ਸਾਰੇ ਲੋਕਾਂ ਨੂੰ ਕਿ ਅਸੀਂ ਆਪਣਾ ਆਪਣਾ ਬਚਾਅ ਕਰੀਏ, ਜਿੰਨਾ ਹੋ ਸਕਦਾ ਹੈ ਟਰੈਵਲਿੰਗ ਤੋਂ ਅਵੋਇਡ ਕਰੀਏ, ਤਾਂ ਕਿ ਜਿਹੜੇ ਸੰਘਣੀ ਧੁੰਦ ਦੇ ਦਿਨ ਨੇ ਇਹਨਾਂ ਤੋਂ ਬਚਾਅ ਕੀਤਾ ਜਾ ਸਕੇ।
ਕੋਲੇ ਦੀਂਦਾ ਤੁਹਾਨੂੰ?
ਨਹੀਂ ਜੀ, ਵਿਜ਼ੀਬਿਲਟੀ ਬਹੁਤ ਜ਼ਿਆਦਾ ਘੱਟ ਹੈ ਜੀ। ਮੇਰਾ ਜਿਹੜਾ ਅੱਗੇ ਅੱਧੇ ਘੰਟੇ ਦਾ ਸਫ਼ਰ ਸੀ, ਮੈਨੂੰ ਘੱਟੋ ਘੱਟ ਡੇਢ ਘੰਟਾ ਹੋ ਗਿਆ ਜੀ ਤੁਰੇ ਨੂੰ। ਡੇਢ ਘੰਟੇ ਦੇ ਵਿੱਚ ਹੁਣ ਮਸਾਂ ਪਹੁੰਚਿਆ ਜੀ। ਇਹ ਤਾਂ ਨੇੜੇ ਹੀ ਨਹੀਂ ਦੀਂਦਾ ਜੀ, ਬਹੁਤ ਹੌਲੀ ਹੌਲੀ, ਬਹੁਤ ਸਲੋ ਸਪੀਡ ਤੇ ਹੈ ਜੀ।
ਜੀ ਸਰ, ਮੈਂ ਗੁਰਜੀਤ ਕੁਮਾਰ, ਐਲ ਐਨ ਟੀ ਕੰਪਨੀ 'ਚੋਂ ਜੌਬ ਕਰਦਾ। ਸਰ ਦੇਖੋ, ਅੱਜ ਇੰਨੀ ਧੁੰਦ ਪੈ ਰਹੀ ਹੈ, ਇੱਥੇ ਬੰਦੇ ਨੂੰ ਬੰਦਾ ਵੀ ਨਹੀਂ ਦਿਸ ਰਿਹਾ, ਠੀਕ ਹੈ ਜੀ। ਇਹ ਚੀਜ਼ ਦਾ ਵੀ ਨੁਕਸਾਨ ਹੈ। ਵੀਰ ਬਣ ਕੇ ਸਾਰੇ ਲਾਭਦਾਇਕ ਦੇ ਨਾਲ ਹੌਲੀ ਚੱਲੋ, ਠੀਕ ਹੈ ਵੀਰੇ। ਹਰ ਇੱਕ ਵੀਰੇ ਦਸ ਪੰਦਰਾਂ ਦਿਨ ਹੁਣ ਆਪਦੇ ਲੇਟ ਚੱਲੋ, ਕੋਈ ਚੱਕਰ ਨਹੀਂ, ਪੰਜ ਦਸ ਮਿੰਟ ਲੇਟ ਹੋ ਜਾਓਗੇ ਵੀ ਵੀਰ ਬਣ ਕੇ ਕੋਈ ਨੁਕਸਾਨ ਤੋਂ ਬਚ ਕੇ ਰਹੋ ਮੇਰਾ ਵੀਰ।
ਪਿਛਲੇ ਦਿਨੀ ਜਾਰਜੀਆ ਦੇ ਵਿੱਚ ਗਿਆਰਾਂ ਪੰਜਾਬੀਆਂ ਦੀ ਮੌਤ ਮੰਦਭਾਗੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਸਮਾਜ ਸੇਵੀ ਡਾਕਟਰ ਐਸਪੀ ਓਬਰਾਏ ਦੇ ਵੱਲੋਂ ਉਸ ਪਰਿਵਾਰ ਦੀ ਮਦਦ ਕੀਤੀ ਗਈ ਜਿਨ੍ਹਾਂ ਦਾ ਬੇਟਾ ਉੱਥੇ ਪੂਰਾ ਹੋ ਗਿਆ ਸੀ। ਇੱਕ ਪਾਸੇ ਬੱਚੀ ਨੂੰ ਮਦਦ ਪੜ੍ਹਾਈ ਨੂੰ ਅਤੇ ਉਸ ਦੇ ਵਿਆਹ ਨੂੰ ਲੈ ਕੇ ਐਫ ਡੀ ਖੁਲਵਾਈ ਗਈ ਹੈ ਤੇ ਦੂਸਰੇ ਪਾਸੇ ਪਰਿਵਾਰ ਨੂੰ ਵੀ ਪੈਨਸ਼ਨ ਦਿੱਤੀ ਗਈ ਹੈ।
ਜ਼ਿਕਰੇ ਖਾਸ ਹੈ ਕਿ ਪਿਛਲੇ ਦਿਨੀ ਜਾਰਜੀਆ ਦੇ ਵਿੱਚ ਹੋਈ ਦਰਦਨਾਕ ਹਾਦਸੇ ਦੇ ਵਿੱਚ ਮਾਰੇ ਗਏ ਗਿਆਰਾਂ ਪੰਜਾਬੀ ਨੌਜਵਾਨਾਂ ਦੇ ਵਿੱਚੋਂ ਸ਼ਾਮਲ ਤਰਨਤਾਰਨ ਨਾਲ ਸੰਬੰਧਿਤ ਸੰਦੀਪ ਸਿੰਘ ਦੇ ਘਰ ਪਰਿਵਾਰ ਨਾਲ ਦੁੱਖ ਵੰਡਾਉਣ ਦੇ ਲਈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸਪੀ ਸਿੰਘ ਓਬਰਾਏ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ। ਬਿਨਾਂ ਕਿਸੇ ਸਵਾਰਥ ਤੋਂ ਕੇਵਲ ਸਰਬੱਤ ਦਾ ਭਲਾ ਦੇ ਆਪਣੇ ਸੰਕਲਪ ਤੇ ਪਹਿਰਾ ਦੇਣ ਵਾਲੇ ਕੌਮਾਂਤਰੀ ਪੱਧਰ ਦੇ ਉੱਘੇ ਸਮਾਜ ਸੇਵੀ ਡਾਕਟਰ ਓਬਰਾਏ ਵੱਲੋਂ ਜਿੱਥੇ ਮ੍ਰਿਤਕ ਸੰਦੀਪ ਸਿੰਘ ਦੀ ਸੱਤ ਸਾਲ ਦੀ ਮਾਸੂਮ ਇਕਾਗਰਦੀਪ ਕੌਰ ਨੂੰ ਟਰਸਟ ਵੱਲੋਂ ਗੋਦ ਲੈਣ ਤੋਂ ਇਲਾਵਾ ਉਹਨਾਂ ਦੀ ਸਮੁੱਚੀ ਪੜ੍ਹਾਈ ਦਾ ਖਰਚਾ ਚੁੱਕਣ ਦੇ ਨਾਲ ਵਿਆਹ ਲਈ ਦੋ ਲੱਖ ਰੁਪਏ ਦੀ ਰਾਸ਼ੀ ਬੈਂਕ ਵਿੱਚ ਬਤੌਰ ਐਫ ਡੀ ਜਮ੍ਹਾਂ ਕਰਵਾਈ ਗਈ ਅਤੇ ਅਜਿਹੇ ਦੇ ਵਿੱਚ ਘਰ ਨੂੰ ਪੰਜ ਹਜ਼ਾਰ ਰੁਪਈਆ ਮਹੀਨਾਵਾਰ ਪੈਨਸ਼ਨ ਲਾਉਣ ਦੀ ਬੀੜਾ ਵੱਡਾ ਚੁੱਕਿਆ ਗਿਆ ਹੈ।
ਹਾਂਜੀ, ਕੀ ਨਾਮ ਭੈਣ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਹੈ।
ਹੂੰ ਭੈਣ ਜੀ, ਸਭ ਤੋਂ ਪਹਿਲਾਂ ਦੱਸੋ ਕਿ ਤੁਹਾਡੇ ਹਸਬੰਡ ਕਦੋਂ ਗਏ ਸੀ, ਕਿਸ ਕਰਕੇ ਗਏ ਸੀ, ਕੀ ਹਾਦਸਾ ਵਾਪਰਿਆ ਔਰ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਸਾਰਾ?
ਮੇਰੇ ਹਸਬੈਂਡ ਆ ਦੋ ਸਾਲ ਪਹਿਲਾਂ ਗਏ ਹੋਏ ਸੀ, ਦੁਬਈ ਗਏ ਸੀ। ਦੁਬਈ ਤੋਂ ਅੱਗੇ ਉਹਨਾਂ ਨੂੰ I D ਵਗੈਰਾ ਬਣਾ ਕੇ ਉਹ ਜੋਰਜੀਆ ਨੂੰ ਚਲੇ ਗਏ ਅਤੇ ਜੋਰਜੀਆ ਉੱਥੇ ਗਏ, ਕਾਫੀ ਟਾਈਮ ਠੀਕ ਸਰਕਲ ਸਾਡਾ ਚੱਲ ਰਿਹਾ ਸੀ ਅਤੇ ਉਹਨਾਂ ਨੂੰ ਸਾਨੂੰ ਪਤਾ ਲੱਗਿਆ, ਇਹ ਫੋਨ ਆਇਆ ਸਾਨੂੰ ਸੈਟਰਡੇ ਨੂੰ ਵੀ ਬਰਫ਼ ਦਾ ਕੋਈ ਤੂਫਾਨ ਆਇਆ ਉੱਥੇ। ਤੂਫਾਨ ਆਉਣ ਕਰਕੇ ਉਹਨਾਂ ਦਾ ਸੌ ਲਾਈਟ ਬੰਦ ਹੋ ਗਈ ਅਤੇ ਜਿਹੜਾ ਜਨਰੇਟਰ ਉਹਨਾਂ ਨੇ ਅੰਦਰ ਲਾ ਲਿਆ। ਜਨਰੇਟਰ ਅੰਦਰ ਲਾਉਣ ਕਰਕੇ ਜਿਹੜੀ ਕਾਰਬਨ ਮੋਨੋਆਕਸਾਈਡ ਗੈਸ ਲੀਕ ਹੋ ਗਈ, ਜਿਹੜੇ ਕਿ ਸਾਰੇ ਜਣੇ ਸੁੱਤੇ ਦੇ ਸੁੱਤੇ ਹੀ ਰਹਿ ਗਏ, ਬਾਰਾਂ ਜਾਣੇ। ਹਾਂਜੀ।
ਔਰ ਅ, ਉਸ ਤੋਂ ਬਾਅਦ ਇੱਕ ਤੁਹਾਡੀ ਅਪੀਲ ਸੀ ਕਿ ਉਹਨਾਂ ਦੀ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਲਿਆਂਦੀ ਜਾਵੇ, ਉਹ ਕਿਹਨਾਂ ਵੱਲੋਂ ਲਿਆਈ ਗਈ ਹੈ?
ਹਾਂਜੀ ਹਾਂਜੀ।
ਔਰ ਅੱਜ ਅ, ਜਿਨ੍ਹਾਂ ਨੇ ਡੈੱਡ ਬੋਡੀ ਲਿਆਂਦੀ ਵੀ ਸੀ, ਉਹ ਉਹਨਾਂ ਦੇ ਜੋ ਫਾਊਂਡਰ ਨੇ ਉਹ ਵੀ ਆਏ ਨੇ, ਅ, ਓਬਰਾਏ ਸਾਹਿਬ ਵੀ।
ਹਾਂਜੀ, ਸਾਡੀ ਟੀ ਟੀਮ ਸਰਬੱਤ ਭਲਾ ਵਾਲੀ ਟੀਮ ਨੇ ਸ ਮਤਲਬ ਕਿ ਸਾਡੇ ਹਸਬੈਂਡ ਨੂੰ ਮੰਗਵਾਇਆ ਉੱਧਰੋਂ ਮੇਰੇ ਨੂੰ, ਅਤੇ ਇਹਨਾਂ ਰਾਹੀਂ ਸਾਡਾ ਸਾਰਾ ਹੀ ਕੰਮ ਹੋਇਆ ਸੀ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਰਬੱਤ ਭਲਾ ਵਾਲਿਆਂ ਦੇ, ਕਿਉਂਕਿ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਸੀ ਕਿ ਉਹਨਾਂ ਡੈੱਡ ਬੋਡੀ ਆ ਸਕਣ। ਇਹ ਟਰਸਟ ਵਾਲਿਆਂ ਨੇ ਬਣਾਇਆ ਅਤੇ ਓਬਰਾਏ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਤੁਹਾਡੇ ਘਰ ਆਏ ਆ, ਉਹਨਾਂ ਨੇ ਕੀ ਕੁਝ ਤੁਹਾਨੂੰ ਅ, ਸਹਿਯੋਗ ਦੇਣ ਦਾ ਜਿਹੜਾ ਵਾਅਦਾ ਕੀਤਾ ਹੈ?
ਉਹਨਾਂ ਨੇ ਸਾਡਾ ਇਸ ਦੁੱਖ ਦੀ ਘੜੀ 'ਚ ਸਾਡਾ ਬਹੁਤ ਸਾਥ ਦਿੱਤਾ। ਉਹਨਾਂ ਨੇ ਮੈਨੂੰ ਮਤਲਬ ਪੰਜ ਹਜ਼ਾਰ ਪੈਨਸ਼ਨ ਦਾ ਐਲਾਨ ਕੀਤਾ ਇਸ ਟਾਈਮ, ਮੇਰੀ ਬੇਟੀ ਦੇ ਸਕੂਲ ਦਾ ਜਾਂ ਮੇਰੀ ਬੇਟੀ ਦੇ ਡਿਪੋਜ਼ਿਟ ਪੈਸੇ ਦਾ ਕਰਾਉਣ ਦਾ ਐਲਾਨ ਕੀਤਾ ਵੀ ਜੋ ਵੀ ਖਰਚਾ ਅਸੀਂ ਕਰਾਂਗੇ ਤੁਹਾਡੇ ਨਾਲ।
ਔਰ ਤੁਹਾਨੂੰ ਨਹੀਂ ਲੱਗਦਾ ਕਿ ਇਸ ਅਗਰ ਇਸ ਤਰ੍ਹਾਂ ਦਾ ਕੋਈ ਇੰਸੀਡੈਂਟ ਹੋ ਜਾਂਦਾ ਤਾਂ ਸਰਕਾਰਾਂ ਨੂੰ ਵੀ ਇਸ ਵਾਸਤੇ ਜਿਹੜਾ ਹੈਗਾ ਆਉਣਾ ਚਾਹੀਦਾ? ਤੁਹਾਡੇ ਕੋਲ ਕੋਈ ਆਇਆ?
ਨਹੀਂ, ਸਾਡੇ ਕੋਲ ਕੋਈ ਸਰਕਾਰ ਨਹੀਂ ਆਈ, ਕੋਈ ਐਮ ਸੀ, ਕੋਈ ਲੀਡਰ, ਕੋਈ ਸਾਡੇ ਘਰੇ ਨਹੀਂ ਆਇਆ। ਸਿਰਫ ਸਰਬੱਤ ਭਲਾ ਵਾਲੀ ਟੀਮ ਹੀ ਸਾਡੇ ਘਰੇ ਆਈ ਹੈ।
ਕੀ ਅਪੀਲ ਕਰੋਗੇ ਤੁਸੀਂ, ਕਿਉਂਕਿ ਜਿਸ ਤਰ੍ਹਾਂ ਤੁਹਾਡੇ ਹਸਬੈਂਡ ਇਸ ਤਰ੍ਹਾਂ ਹੋ ਗਏ, ਕਿਸੇ ਦਾ ਹੋਰ ਨਾ ਹੋਵੇ?
ਬਿਲਕੁਲ, ਅਸੀਂ ਇਹ ਕਵਾਂਗੇ ਕਿ ਜੇ ਅੱਜ ਸਾਡੇ ਨਾਲ ਇਹ ਗੱਲ ਹੋਈ, ਕਿਸੇ ਹੋਰ ਨਾਲ ਨਾ ਆਵੇ, ਤਾਂ ਅਸੀਂ ਇਹ ਗੱਲ ਕਰਾਂਗੇ ਜਿੰਨਾ ਵੀ ਹੋ ਕੇ ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ, ਜੋਬ ਦੇਣ ਵਧੀਆ, ਬਾਹਰ ਨਾ ਜਾਣਾ ਪਵੇ। ਜੇ ਉਹ ਅੱਜ ਮੇਰੀ ਬੇਟੀ ਅਤੇ ਮੇਰੇ ਨਾਲ ਹੋਇਆ, ਤੇ ਕਿਸੇ ਹੋਰ ਨਾਲ ਨਾ ਹੋਵੇ।
ਓਕੇ, ਹਾਂਜੀ ਸਰ।
ਦੇਖੋ, ਬਹੁਤ ਪਿਆਰੀ ਬੱਚੀ ਹੈ ਔਰ ਇਹ ਜੋ ਇਹਨੇ ਲਫ਼ਜ਼ ਬੋਲੇ ਨੇ, ਦਿਲੋਂ ਨਿਕਲੇ ਇਹਦੇ, ਔਰ ਮੇਰੇ ਵੀ ਅੱਖਾਂ 'ਚ ਪਾਣੀ ਆ ਗਿਆ ਇਸ ਕਰਕੇ ਕਿ ਕਹਿੰਦੀ, ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ, ਮੈਂ ਜੋੜ ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ ਪੈਸੇ ਵਾਪਸ ਕਰਾਂਗੀ, ਲੇਕਿਨ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਸੋ ਇਸ ਕਰਕੇ ਮੈਂ ਇਸ ਬੱਚੀ ਨੂੰ ਅੱਜ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅਡਾਪਟ ਕਰ ਰਿਹਾ। ਇਹ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ ਜਾਂ ਜੋ ਵੀ ਬਣਨਾ ਚਾਹੇਗੀ, ਟਰਸਟ ਇਹਦਾ ਪੂਰਾ ਖਰਚਾ ਜਿਹੜਾ ਉਹ ਉਠਾਏਗਾ ਇਹਦਾ। ਅੱਜ ਤੋਂ ਇਹ ਬੱਚੀ ਸਾਡੀ ਹੈ, ਠੀਕ ਹੈ।
ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਚਾਈਨਾ ਡੋਰ ਵੇਚਣ ਵਾਲਿਆਂ ਤੇ ਬਹੁਤ ਸਖਤੀ ਕੀਤੀ ਗਈ ਹੈ। ਅਜਿਹੇ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਅਜਿਹੀ ਵੀਡੀਓ ਵਾਇਰਲ ਹੁੰਦੀ ਪਈ ਹੈ, ਜਿਸ ਦੇ ਵਿੱਚ ਇੱਕ ਦੁਕਾਨਦਾਰ ਸੀਨੀਅਰ ਪੁਲਿਸ ਅਫਸਰਾਂ ਦੇ ਮੂਹਰੇ ਕਾਫੀ ਬੋਲਦਾ ਨਜ਼ਰ ਆਉਂਦਾ ਪਿਆ ਹੈ, ਪਰ ਜਦੋਂ ਲੋਕ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਦੇ ਪਏ ਆ ਤਾਂ ਆਪੋ ਆਪਣੀ ਰਾਏ ਦਿੰਦੇ ਪਏ ਆ। ਜ਼ਿਕਰ ਖਾਸ ਹੈ ਕਿ ਪੂਰਾ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ। ਦਰਅਸਲ ਸੋਸ਼ਲ ਮੀਡੀਆ ਤੇ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਪਈ ਹੈ, ਜਿੱਥੇ ਦੁਕਾਨਦਾਰ ਪੁਲਿਸ ਵਾਲਿਆਂ ਦੇ ਸਾਹਮਣੇ ਉੱਚੀ ਉੱਚੀ ਬੋਲਦਾ ਪਿਆ ਹੈ। ਇਹ ਪੂਰਾ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਬਟਾਲਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਬਟਾਲਾ ਸ਼ਹਿਰ ਦੇ ਵਿੱਚ ਸ਼ਰੇਆਮ ਗੱਟੂ ਜਿਹੜੇ ਚਾਈਨਾ ਡੋਰ ਦੇ ਹੈ, ਉਹ ਵਿਕਰੀ ਰੋਕਣ ਦੇ ਵਿੱਚ ਪੁਲਿਸ ਸੌ ਫੀਸਦ ਨਾਕਾਮ ਰਹੀ ਹੈ। ਮੈਂ ਡੀਸੀ ਗੁਰਦਾਸਪੁਰ ਅਤੇ ਐਸਐਸਪੀ ਬਟਾਲਾ ਨੂੰ ਚੈਲੰਜ ਕਰਦਾ ਹਾਂ ਕਿ ਜੇਕਰ ਬਟਾਲੇ ਵਿੱਚ ਗੱਟੂ ਨਹੀਂ ਵਿਕਿਆ ਤਾਂ ਉਹ ਇੱਕ ਬਿਆਨ ਜਾਰੀ ਕਰਨ। ਇਹ ਵੀਡੀਓ ਵਾਇਰਲ ਹੋਣ ਮਗਰੋਂ ਇਸ ਤੋਂ ਬਾਅਦ ਤੁਸੀਂ ਆਪ ਦੇਖ ਲਵੋ ਕਿ ਕੀ ਕੁਝ ਬਦਲਦਾ ਨਜ਼ਰ ਆਉਂਦਾ ਪਿਆ ਏ।
ਸਰ, ਬਹਿਸ ਨਹੀਂ ਚੱਲ ਰਹੀ। ਦੇਖੋ, ਕੱਲ ਇੱਕ ਮੇਰੇ ਕੋਲ ਕਸਟਮਰ ਆਇਆ, ਮੈਂ ਉਹਨੂੰ ਪਲਾਸਟਿਕ ਦੀ ਡੋਰ ਛਡਾ ਕੇ ਦੂਜੀ ਡੋਰ ਦੇਣ ਡਿਆ ਸੀਗਾ। ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ, ਉਹ ਭਾਜੀ ਛੱਡੋ, ਐ ਕੀ ਲੈਣਾ, ਉੱਥੇ ਨਹਿਰੂ ਗੇਟ ਠਠਿਆਰਾ ਮਹੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਡਿਆ ਵਾ, ਉੱਥੇ ਚੱਲਨੇ, ਉੱਥੇ ਲੈਣੇ ਚੱਲ ਕੇ। ਸਾਨੂੰ ਸਰ ਵੇਖੋ, ਅਸੀਂ ਵੀ ਦੁਕਾਨ ਖੋਲ ਕੇ ਬੈਠੇ ਆ ਜੀ, ਅਸੀਂ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡੀਏ। ਮੈਨੂੰ ਉਸ ਵੇਲੇ ਇੰਨਾ ਕੁ ਗੁੱਸਾ ਆਇਆ, ਮੈਂ ਵੀਡੀਓ ਇੱਕ ਬਣਾਈ, ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇੱਕ ਗੁਹਾਰ ਲਗਾਈ ਕਿ ਡੀਸੀ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵਿਕ ਰਹੀ ਹੈ, ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਹੈ ਇਹ ਕਹੋ ਕਿ ਅਸੀਂ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦੇ ਆ ਉਹ ਵੇਚ ਸਕਦੇ ਆ, ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ। ਅਸੀਂ ਇਹ ਵੀ ਡੋਰ ਨਾ ਵੇਚੀਏ। ਅੱਜ ਮੈਂ ਹੁਣੇ ਆਪਣੀ ਦੂਸਰੀ ਦੁਕਾਨ ਤੇ ਗਿਆ ਸੀਗਾ, ਮੈਨੂੰ ਉਧਰ ਮੇਰਾ ਬੱਚਾ ਹੀ ਹੈ ਆ ਸੁਨਾ ਦੇਣ ਗਿਆ, ਰੋਂਦਾ ਪਿਆ। ਦੇਖੋ ਕਿ ਇਸ ਤਰ੍ਹਾਂ ਹਰਾਸ ਪੁਲਿਸ ਇੱਕ ਬੰਨੇ ਸਾਥ ਮੰਗਦੀ ਹੈ ਤੇ ਇੱਕ ਬੰਨੇ ਡਰਾਉਂਦੀ ਹੈ। ਸੌ ਤੋਂ ਵੱਧ ਬੰਦਾ ਲੈ ਕੇ ਐਸਐਚਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨ ਵਾਸਤੇ ਕਿ ਤੇਰੀ ਜੁਰਤ ਕਿੱਦਾਂ ਪਈ ਤੂੰ ਵੀਡੀਓ ਪਾਉਣ ਦੀ। ਮੇਰੇ 'ਚ ਜੁਰਤ ਹੈਗੀ ਹੈ, ਮੈਂ ਜੁਰਤ ਦਿਖਾਵਾਂਗਾ। ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ, ਅੱਗੋਂ ਵੀ ਪਾਵਾਂਗਾ। ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ ਇੱਕ ਮਿੰਟ ਦਾ ਕੰਮ ਹੈ ਬੰਦ ਕਰਨਾ। ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ 'ਚ ਨਹੀਂ ਗੱਟੂ ਵਿਕਿਆ, ਐਸਐਸਪੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ, ਮੈਂ ਰੋਕਿਆ ਬਟਾਲੇ 'ਚ ਗੱਟੂ ਵਿਕਣ ਤੋਂ, ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ। ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਉਂਦੇ ਆ, ਡਰੋਨ ਨਾਲ ਚੱਕਰ ਲਗਾਉਂਦੇ ਆ, ਜੇ ਲੋਕਾਂ ਦੇ ਘਰਾਂ 'ਚ ਗੱਟੂ ਹੈਗਾ ਇਹਦਾ ਮਤਲਬ ਫਿਰ ਕਿੱਥੋਂ ਆਇਆ?
ਫਿਰ ਤੇ ਐਸਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ।
ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੰਚਾਰਜ ਸਪੈਸ਼ਲ ਬ੍ਰਾਂਚ ਨੂੰ ਨਾਲ ਲੈ ਕੇ ਚਾਈਨਾ ਡੋਰ ਦੇ ਗੱਟੂਆਂ ਦੇ ਸਬੰਧ ਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਵੱਖ-ਵੱਖ ਏਰੀਏ ਦੇ ਵਿੱਚ, ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ, ਤਾਂ ਜੋ ਕਿ ਜਿਹੜੀ ਚਾਈਨਾ ਡੋਰ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ।
ਕੀ ਕੀ ਕਾਮਯਾਬੀ ਮਿਲੀ?
ਅੱਜ ਤਾਂ ਅੱਜ ਤਾਂ ਕੋਈ ਕਾਮਯਾਬੀ ਨਹੀਂ ਮਿਲੀ ਜੀ। ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ। ਜਿੰਨਾ ਚਿਰ ਕੋਈ ਕਾਮਯਾਬੀ ਨਹੀਂ ਹੁੰਦੀ, ਇਹ ਸਰਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ 'ਚ।
ਇੱਕ ਦੁਕਾਨ ਤੇ ਤੁਸੀਂ ਗਏ, ਨਾਲ ਤੁਹਾਡਾ ਸਟਾਫ ਗਿਆ, ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ। ਉਸ ਦਾ ਕਹਿਣਾ ਸੀ ਕਿ ਅੱਜ ਮੈਨੂੰ ਡਰਾਉਣ ਆਏ ਆ, ਪੁਲਿਸ ਧਮਕਾਉਣ ਆਈ ਆ, ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਗੱਟੂ ਵਿਕਦਾ ਪਿਆ।
ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸਾਡੇ ਨਾਲ ਸਾਂਝੀ ਕਰ ਦਿਓ। ਜੇ ਤੁਸੀਂ ਮੋਹਤਬਾਰ ਜੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਹਤਬਾਰ ਆਦਮੀਆਂ ਦੇ ਵਿੱਚ ਆਉਂਦੇ ਜੇ, ਤੇ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ। ਜਿੰਨਾ ਚਿਰ ਪਬਲਿਕ ਸਹਿਯੋਗ ਪੁਲਿਸ ਨੂੰ ਨਹੀਂ ਦਿੰਦੀ, ਓਨਾ ਚਿਰ ਕੱਲੀ ਪੁਲਿਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ।
ਸਰ, ਤੁਹਾਨੂੰ ਲ- ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰ ਆ, ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ, ਨਾ ਖਰੀਦੀ ਜਾਵੇ, ਨਾ ਵੇਚੀ ਜਾਵੇ।
ਬੇਸਿਕਲੀ ਇਹਦਾ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ।
ਇਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ, ਜਾਨਵਰਾਂ ਨੂੰ ਹੈਗਾ ਜਿਹੜੇ ਹਵਾ 'ਚ ਉੱਡਦੇ ਆ, ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ, ਉਹਨਾਂ ਦੇ ਵੀ ਸੱਟ ਲੱਗਦੀ ਆ, ਉਹਦੇ ਨਾਲ ਕੱਟ ਲੱਗਦੇ ਆ।
ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਨਸ਼ੇ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਵੀ ਅਜਿਹੇ ਅਨਸਰਾਂ ਤੇ ਨੱਥ ਪਾਉਣ ਨੂੰ ਲੈ ਕੇ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਅਜਿਹੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਅਜਿਹੇ ਬਾਰਾਂ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਔਰਤਾਂ ਵੀ ਸ਼ਾਮਲ ਨੇ, ਜਿਨ੍ਹਾਂ ਦੇ ਕੋਲੋਂ ਹੈਰੋਇਨ ਸਮਗਲਿੰਗ ਅਤੇ ਡਰੱਗ ਮਨੀ ਨੂੰ ਬਰਾਮਦ ਕੀਤਾ ਗਿਆ ਹੈ। ਭਾਵੇਂ ਕਿ ਪੰਜਾਬ ਦੇ ਵਿੱਚ ਗਲਤ ਅਨਸਰਾਂ ਦੇ ਵੱਲੋਂ ਨਸ਼ਾ ਵੇਚਣ ਨੂੰ ਲੈ ਕੇ ਕਈ ਹੱਥਕੰਡੇ ਅਪਣਾਏ ਗਏ ਨੇ, ਪਰ ਅਜਿਹੇ ਦੇ ਵਿੱਚ ਤਸਵੀਰਾਂ ਦੇਖ ਕੇ ਤੁਹਾਨੂੰ ਸਮਝ ਆ ਜਾਣਾ ਹੈ ਕਿ ਪੁਲਿਸ ਦੇ ਵੱਲੋਂ ਵੀ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਜਿਸ ਦੇ ਚੱਲਦੇ ਅੰਮ੍ਰਿਤਸਰ ਪੁਲਿਸ ਨੇ ਇੱਕ ਵਾਰ ਫਿਰ ਤੋਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਜ਼ਿਕਰੇ ਖਾਸ ਹੈ ਕਿ ਅੰਮ੍ਰਿਤਸਰ ਕਮਿਸ਼ਨਰੇਟ ਅਧੀਨ ਆਉਣ ਦੀ ਪੁਲਿਸ ਥਾਣਾ ਛੇਹਰਟਾ ਪੁਲਿਸ ਨੇ ਦੋ ਔਰਤਾਂ ਸਮੇਤ ਬਾਰਾਂ ਲੋਕਾਂ ਨੂੰ ਗ੍ਰਿਫਤਾਰ ਕਰਨ ਦੀ ਸਫਲਤਾ ਹਾਸਲ ਕੀਤੀ ਹੈ, ਜਿਸ ਦੇ ਵਿੱਚ ਦੋ ਕਿਲੋ ਇੱਕ ਸੌ ਬਾਨਵੇਂ ਗ੍ਰਾਮ ਹੈਰੋਇਨ ਅਤੇ ਤਿੰਨ ਪਿਸਤੌਲ, ਦੋ ਲੱਖ ਸੱਠ ਹਜ਼ਾਰ ਇੱਕ ਸੌ ਪੰਜਾਹ ਰੁਪਏ ਡਰੱਗ ਮਨੀ ਵੀ ਇਹਨਾਂ ਕੋਲੋਂ ਪੁਲਿਸ ਨੇ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ ਪੁਲਿਸ ਨੇ ਇੱਕ ਕਾਰ, ਇੱਕ ਮੋਟਰਸਾਈਕਲ ਬਰਾਮਦ ਕੀਤਾ। ਇਸ ਸੰਬੰਧੀ ਸੀਨੀਅਰ ਪੁਲਿਸ ਅਫਸਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਰਾਂ ਵੱਲੋਂ ਅਹਿਮ ਜਾਣਕਾਰੀ ਦਿੱਤੀ ਗਈ ਹੈ।
ਕਰੀਏ ਸ਼ੁਰੂ ਜੀ। ਸਾਡੇ ਮਾਨਯੋਗ ਸੀਐਮ ਸਾਹਿਬ ਜਿਹੜਾ zero tolerance policy against drugs and organised crime, ਉਹ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ।
ਅਸੀਂ ਬਾਰਾਂ ਸਮਗਲਰ ਨਾਰਕੋਟਿਕ ਕਾਰਟਲ ਜਿਹੜਾ ਬਸਟ ਕੀਤਾ, ਬਾਰਾਂ ਮੈਂਬਰ ਫੜੇ ਆ ਉਹਦੇ, ਜਿਹੜੇ ਕ੍ਰਾਸ ਬਾਰਡਰ ਵੈਪਨਸ ਤੇ ਹੀਰੋਇਨ ਦੋਨਾਂ ਦਾ ਸਮਗਲਿੰਗ ਦੇ ਵਿੱਚ ਸ਼ਾਮਲ ਨੇ। ਟੋਟਲ ਰਿਕਵਰੀ ਜਿਹੜੀ ਹੈਗੀ ਹੈ ਦੋ ਕਿਲੋ ਇੱਕ ਸੌ ਬਾਨਵੇਂ ਗ੍ਰਾਮ ਹੈਗੀ ਹੀਰੋਇਨ ਤੇ ਤਿੰਨ ਪਿਸਟਲ ਨੇ ਤੀਹ ਬੋਰ ਦੇ। ਇਹਨਾਂ ਚੋਂ ਦੋ ਪਿਸਟਲ ਬੜੇ ਅ, ਜਿਹੜੇ ਆਟੋਮੈਟਿਕ ਫਾਇਰ ਵਾਲੇ ਵੀ ਹੈ ਔਰ ਇਹ ਸਾਰੀ ਕੰਸਾਈਨਮੈਂਟ ਜਿਹੜੀ ਹੈ ਰੀਸੈਂਟਲੀ ਆਈ ਸੀਗੀ। ਇਹਦੇ 'ਚ ਬਹੁਤ ਅੱਛਾ ਕੰਮ ਕੀਤਾ ਸਾਡੇ ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਸਾਹਿਬ, ਮੈਡਮ ਹਰਕਮਲ, ਸ਼ਿਵਦਰਸ਼ਨ ਸਾਡੇ ਏਸੀਪੀ ਔਰ ਵਿਨੋਦ ਐਸਐਚਓ ਛੇਹਰਟਾ ਨੇ। ਪਹਿਲਾਂ ਇੱਕ ਸੌ ਬਾਨਵੇਂ ਗ੍ਰਾਮ ਅ, ਗ੍ਰਾਮ ਦੀ ਰਿਕਵਰੀ ਹੋਈ ਔਰ ਉਹਦੇ 'ਚ ਜਦੋਂ ਅਸੀਂ ਅੱਗੇ ਚੱਲੇ ਤੇ ਬਾਕੀ ਮੁਲਜ਼ਮ ਤੇ ਬਾਕੀ ਨੈਟਵਰਕ ਜਿਹੜਾ ਉਹਦਾ ਪਰਦਾਫਾਸ਼ ਹੋਇਆ। ਇਹ ਜਿਹੜੀ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਬਬਲੀ ਨਾਮ ਦੀ ਇੱਕ ਲੜਕੀ ਹੈਗੀ ਹੈ, ਜਿਹੜੀ ਲੇਡੀ, ਉਹ ਆਂਗਣਵਾੜੀ ਵਰਕਰ ਹੈ। ਉਹਨਾਂ ਘਰ ਇਹ ਸੇਫ ਹਾਊਸ ਯੂਜ਼ ਕਰ ਰਹੇ ਸੀਗੇ ਕਿ ਕਿਸੇ ਨੂੰ ਸ਼ੱਕ ਨਾ ਪਵੇ ਔਰ ਉੱਥੇ ਹੀ ਪਹਿਲਾਂ ਮਾਲ ਲਿਆ ਕੇ ਡੰਪ ਕਰਦੇ ਰਹੇ ਔਰ ਉੱਥੋਂ ਅੱਗੇ ਡਿਸਟ੍ਰੀਬਿਊਸ਼ਨ ਕਰਦੇ ਰਹੇ। ਇਹਦੇ 'ਚ ਜਿਹੜੇ ਪੰਜ ਮੁਲਜ਼ਮ ਨੇ, ਉਹ ਅਸੀਂ ਜੇ ਐਂਡ ਕੇ ਪੁਲਿਸ the help ਨਾਲ, ਰਾਮਸੋ ਥਾਣਾ ਹੈਗਾ ਉਹਨਾਂ ਦਾ, ਡਿਸਟ੍ਰਿਕਟ ਰਾਮਬਨ, ਜੇ ਐਂਡ ਕੇ, ਪੰਜ ਬੰਦੇ ਉੱਥੋਂ ਗ੍ਰਿਫਤਾਰ ਕੀਤੇ ਤੇ ਬਾਕੀ ਅਸੀਂ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ ਲੋਕਲ ਛੇਹਰਟਾ ਏਰੀਏ ਦੇ ਵਿੱਚੋਂ। ਇਹਦੇ 'ਚ ਜਿਹੜੀ ਡਰੱਗ ਮਨੀ ਹੈ ਉਹ ਉਹ ਵੀ ਸੋ ਟੋਟਲ ਰਿਕਵਰੀ ਹੋ ਗਈ ਤੁਹਾਡੇ ਕੋਲ ਦੋ ਕਿਲੋ ਇੱਕ ਸੌ ਬਾਨਵੇਂ ਗ੍ਰਾਮ, ਤਿੰਨ ਪਿਸਟਲ ਤੀਹ ਬੋਰ, ਦੋ ਲੱਖ ਸੱਠ ਹਜ਼ਾਰ ਇੱਕ ਸੌ ਪੰਜਾਹ ਰੁਪਏ ਡਰੱਗ ਮਨੀ ਤੇ ਇੱਕ ਫੋਰਚੂਨਰ ਵਹੀਕਲ। ਇਹ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ। ਜਿਹੜਾ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਬਾਰਡਰ ਦਾ ਸੈਕਟਰ ਹੈ, ਉਹ ਤੋਂ ਇਹ ਡਰੋਨ ਰਾਹੀਂ ਕੰਸਾਈਨਮੈਂਟਸ ਆਉਂਦੀਆਂ ਰਹੀਆਂ ਤੇ ਇਹ ਅ, ਮਤਲਬ ਇਹਦੇ 'ਚ ਜਿਹੜੇ ਡਰੱਗ ਟਰੇਡ ਤੇ ਆਰਮਸ ਦੇ ਟਰੇਡ ਦੇ ਵਿੱਚ ਤਕਰੀਬਨ ਤਿੰਨ ਕੁ ਮਹੀਨੇ ਤੋਂ ਕਾਫੀ ਐਕਟਿਵ ਸੀਗੇ। ਬਾਕੀ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਸਾਨੂੰ ਵੈਪਨ ਐਂਡ ਜਿਹੜੇ ਹੀਰੋਇਨ ਬਰਾਮਦਗੀ ਦੀ ਆਸ ਹੈ ਕਾਫੀ।
ਸੋ ਇਹ ਸਨ ਹੁਣ ਤੱਕ ਦੀਆਂ ਤਾਜ਼ੀਆਂ ਖਬਰਾਂ। ਵਧੇਰੇ ਅਪਡੇਟਸ ਲਈ ਜੁੜੇ ਰਹੋ can TV Punjabi ਦੇ ਨਾਲ।